ਤੇ ਸਾਨੂੰ ਇਹ ਸਾਨੂੰ ਇਹ ਵੀ ਦੁੱਖ ਹੈ ਵੀ ਇੱਕ ਸ਼ਾਰਟਕੱਟ ਜਿਹਨੂੰ ਆਪਾਂ ਮਨੀ ਕਹਿ ਦਿੰਦੇ ਹਾਂ ਭੈਣੇ, ਇੱਕ ਸ਼ਾਰਟਕੱਟ ਅਪਣਾ ਲੈਣਾ ਹਨਾ, ਤੇ ਹਾਂ ਵੀ ਉਹਦੇ ਉਹ ਧੱਕੇ ਚੜ ਗਈ ਹੈ।
ਹੂੰ ਈਜ਼ੀ ਮਨੀ। ਹੂੰ
ਤੇ ਭੈਣੇ ਸਤਿ ਸ਼੍ਰੀ ਅਕਾਲ, ਤੁਸੀਂ ਇਹ ਸਾਰੀ ਘਟਨਾ ਨੂੰ ਕਿਵੇਂ ਦੇਖਦੇ ਹੋ?
ਸਤਿ ਸ਼੍ਰੀ ਅਕਾਲ ਜੀ।
ਹਾਲਾਂਕਿ ਤੁਹਾਡਾ ਇਹਨਾਂ ਕੰਮਾਂ ਨਾਲ ਵਾਹ ਵਾਸਤਾ ਵੀ ਰਿਹਾ ਹਨਾ ਕਿਤੇ ਕੁੜੀ। ਹਾਂ
ਬਈ ਦੇਖ, ਨਾਮ ਕਮਾਉਣ ਦਾ ਹੱਕ ਸਾਰਿਆਂ ਨੂੰ ਹੈ, ਤੁਸੀਂ ਵੀ ਕਮਾ ਰਹੇ ਹੋ, ਮੈਂ ਵੀ ਕਮਾ ਰਹੀ ਹਾਂ।
ਬਿਲਕੁਲ ਬਿਲਕੁਲ ਜੀ।
ਸ਼ੋਹਰਤ ਇੱਕ ਫੋਕੀ ਸ਼ੋਹਰਤ ਜਿਹਦੇ 'ਚ ਇੱਜ਼ਤ ਹੀ ਨਾ ਹੋਵੇ, ਉਹ ਸ਼ੋਹਰਤ ਤੋਂ ਆਪਾਂ ਕੀ ਕਰਾਉਣਾ?
ਹੂੰ ਬਿਲਕੁਲ ਬਿਲਕੁਲ।
ਆਪਾਂ ਅਕਸਰ ਕਿੰਨੀ ਵਾਰ ਤੁਹਾਡੇ ਚੈਨਲ ਦੇ ਉੱਤੇ ਆਪਾਂ ਇਹ ਗੱਲ ਕੀਤੀ ਕਿ ਜੇ ਬਈ ਅਸੀਂ ਕੰਮ ਕਰਨਾ ਤੇ ਕੋਈ ਇਹੋ ਜਿਹਾ ਕਰੀਏ ਜਿਹਦੇ 'ਚ ਲੋਕ ਸਾਡੀ ਸੋਭਾ ਕਰਨ।
ਹਾਂਜੀ।
ਚਲੋ ਪੱਚੀ ਕੁ ਪਰਸੈਂਟ ਲੋਕ ਹੁੰਦੇ ਆ ਵੀ ਜਿਹੜੇ ਕਿਸੇ ਕਿਸੇ ਗੱਲ ਤੇ ਖੁਸ਼ ਨਹੀਂ ਹੁੰਦੇ, ਪਰ ਜਦੋਂ ਵੀ ਤੁਸੀਂ ਆਪਦਾ ਕੋਈ ਕੰਟੈਂਟ ਪਾਉਂਦੇ ਹੋ ਤਾਂ ਦੇਖਿਆ ਕਰੋ ਕਿ ਸੱਠ ਚਾਲੀ ਦਾ ਗੈਪ ਹੈਗਾ, ਸੱਠ ਪਰਸੈਂਟ ਬੰਦੇ ਤੁਹਾਡੇ ਕੰਨੀ ਹੈਗੇ ਆ, ਪਚਵੰਜਾ ਲਾ ਲਓ, ਪਚਵੰਜਾ ਪੰਤਾਲੀ ਰੱਖ ਲਓ, ਜੇ ਤੁਹਾਨੂੰ ਨਹੀਂ ਸਬਰ ਆਉਂਦਾ ਪਚਵੰਜਾ ਪੰਤਾਲੀ ਰੱਖ ਲਓ,
ਹੂੰ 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 ਹੈਗਾ ਬਿਲਕੁਲ ਬਿਲਕੁਲ। ਹੂੰ ਤੁਹਾਡਾ ਕਹਿਣ ਦਾ ਮਤਲਬ ਪੰਜਾਹ ਪਲੱਸ ਬੰਦੇ ਦਾ ਤੁਹਾਡੇ ਹੱਕ ਦੇ ਵਿੱਚ ਹੋਣਾ ਜੀ।
ਵਿੱਚ ਹੋਣੇ ਚਾਹੀਦੇ ਆ। ਫਿਰ ਤੁਹਾਡੇ ਕੰਮ ਨੂੰ ਆਪਾਂ ਗਿਣਾਂਗੇ ਕਿ ਹਾਂ ਬਈ ਜੱਗ ਨੂੰ ਪਾਉਂਦਾ ਕੰਮ ਆ।
ਹੂੰ ਨਹੀਂ, ਹੁਣ ਗੱਲ ਭੈਣੇ ਖੜੀ ਕਿੱਥੇ ਆ?
ਹੁਣ ਜੱਗ ਜੱਗ
ਉਹ ਗਲਤ ਸੀ ਤਾਂ ਉਹਨੂੰ ਆਪਦੀ ਸਜ਼ਾ ਭੁਗਤ ਗਈ ਹਨਾ।
ਹੂੰ
ਵੀ ਮੇਰਾ ਕਹਿਣ ਦਾ ਮਤਲਬ ਵੀ ਹੋਰ ਵੀ ਇੱਦਾਂ ਦੀਆਂ ਕੁੜੀਆਂ ਹੈਗੀਆਂ ਨੇ।
ਮੇਰੀ ਗੱਲ ਸੁਣੋ ਬਈ, ਸਭ ਤੋਂ ਪਹਿਲੀ ਗੱਲ ਆਪਾਂ ਜਿੰਨੀ ਗੱਲਬਾਤ ਹੋਊਗੀ ਉਹਦੇ ਵਾਸਤੇ ਸਾਰੇ ਇੱਕੋ ਬੰਦੇ ਨੂੰ ਦੋਸ਼ੀ ਠਹਿਰਾ ਰਹੇ ਆ ਕਿ ਇਹਦਾ ਦੋਸ਼ੀ ਮਹਿਰੋਂ ਆ, ਠੀਕ ਹੈ, ਜਾਂ ਨਿਹੰਗ ਸਿੰਘ, ਉਹ ਨਿਹੰਗ ਸਿੰਘ ਨੇ ਜਿਹੜੇ ਫੜੇ ਗਏ ਨੇ।
ਜੀ। ਹੂੰ ਜੀ।
ਅਸਲ ਦੇ ਵਿੱਚ ਇਸ ਸਾਰੇ ਕੇਸ ਦਾ ਦੋਸ਼ੀ ਪ੍ਰਸ਼ਾਸਨ ਹੈ।
ਹੂੰ
ਪ੍ਰਸ਼ਾਸਨ ਇਸ ਗੱਲ ਦਾ ਦੋਸ਼ੀ ਹੈ। ਪ੍ਰਸ਼ਾਸਨ ਦੇ ਕੋਲ ਅਣਗਿਣਤ ਧਾਰਾਵਾਂ ਨੇ ਜਿਹੜੀਆਂ ਉਹ ਲਾ ਸਕਦੇ ਆ। ਜੇ ਕੋਈ ਸੋਸ਼ਲ ਮੀਡੀਆ ਦੇ ਉੱਤੇ ਗੰਦ ਪਰੋਸ ਰਿਹਾ, ਜੇ ਕੋਈ ਸੋਸ਼ਲ ਮੀਡੀਆ ਦੇ ਉੱਤੇ ਨੰਗੇਜਪੁਣਾ ਦਿਖਾ ਰਿਹਾ, ਜੇ ਕੋਈ ਸੋਸ਼ਲ ਮੀਡੀਆ ਦੇ ਉੱਤੇ ਬੱਚਿਆਂ ਨੂੰ ਇਹਨਾਂ ਕੰਮਾਂ ਦੇ ਵਿੱਚ ਪਾਉਣ ਦੀ ਕੋਸ਼ਿਸ਼ ਕਰ ਰਿਹਾ, ਤੇ ਆਪਾਂ ਸ਼ਰੇਆਮ ਉਹਦੀਆਂ ਤਿੰਨੇ ਚਾਰੇ ਵੀਡੀਓ ਦੇਖੀਆਂ ਨੇ,
ਜੀ। ਨਹੀਂ ਭੈਣੇ, ਮੈਂ ਮੈਨੂੰ ਇਹ ਦੱਸੋ ਕਿ ਕਮਲ ਕੌਰ ਆਪਦੀ ਮੌਤ ਚਲੀ ਗਈ, ਜੋ ਜੋ ਉਹਨੇ ਕਰਮ ਕੀਤੇ ਸੀ ਭੁਗਤ ਲਈ, ਕੀ ਹੁਣ ਗੰਦ ਰੁਕ ਗਿਆ?
ਫਰਕ ਤੇ ਪਿਆ।
ਉਹਦਾ ਫੋਨ ਜਾਂ ਤਾਂ ਜਿਨ੍ਹਾਂ ਨੇ ਇਹ ਕੰਮ ਕੀਤਾ ਉਹਨਾਂ ਕੋਲੇ ਹੋਊਗਾ ਜਾਂ ਪ੍ਰਸ਼ਾਸਨ ਕੋਲੇ ਹੋਊਗਾ, ਸਿਰਫ ਦੋ ਹੀ ਹੈ ਨਾ, ਜਾਂ ਤਿੰਨ, ਤੀਜਾ ਲਾ ਲਓ ਉਹਨਾਂ ਦੇ ਘਰ ਦੇ।
ਹੂੰ ਹੂੰ
ਕੱਲ ਸਵੇਰ ਮਾਰਨਿੰਗ ਜਿਨ੍ਹਾਂ ਨੇ ਦੇਖੀ ਉਹਦੀ ਇੱਕ ਬਹੁਤ ਗੰਦੀ ਵੀਡੀਓ ਵਾਇਰਲ ਹੁੰਦੀ, ਉਹ ਕਿੱਥੋਂ ਆਈ ਹੈ?
ਇਹ ਜ਼ਰੂਰੀ ਤਾਂ ਨਹੀਂ ਕਿ ਉਸੇ ਦੇ ਫੋਨ 'ਚ ਬਣੀ ਹੋਵੇ, ਇਹ ਕਿਸੇ ਤੀਜੇ ਪਰਸਨ ਦੇ ਫੋਨ 'ਚ ਵੀ ਬਣੀ ਹੋ ਸਕਦੀ ਹੈ ਨਾ।
ਹੂੰ ਹੂੰ ਹੂੰ
ਇਹ ਕਿਵੇਂ ਕਹਿ ਸਕਦੇ ਹਾਂ ਕਿ ਇਹ ਉਸੇ ਦੇ ਫੋਨ 'ਚੋਂ ਬਣੀ ਹੈ?
ਹੂੰ
ਇਹ ਗੱਲ ਵੀ ਅਜੇ ਤੱਕ ਸਪਸ਼ਟ ਨਹੀਂ ਨਾ ਹੋਈ। ਇਹ ਇਹ ਅਜੇ ਪਾਰਟ ਆਫ ਇਨਵੈਸਟੀਗੇਸ਼ਨ ਆ।
ਹੂੰ ਹੂੰ
ਤੇ ਜਿਹੜਾ ਤੀਜਾ ਬੰਦਾ ਸੀ ਜਿਹੜਾ ਉਸ ਵੀਡੀਓ ਦੇ ਵਿੱਚ ਮੌਜੂਦ ਆ, ਹੋ ਸਕਦਾ ਉਹਨੇ ਵਾਇਰਲ ਕਰਵਾਈ ਹੋਵੇ ਜਾਂ ਕੀਤੀ ਹੋਵੇ।
ਨਹੀਂ, ਅੱਜ ਕੱਲ੍ਹ ਇਹ ਵੀ ਪਤਾ ਲੱਗ ਜਾਂਦਾ ਵੀ ਜਿਹੜੀ ਵੀਡੀਓ ਆਈ ਕਿੱਥੋਂ ਆ, ਕਿਹਨੇ ਕੀਤੀ ਆ, ਕਿਹੜੇ ਫੋਨ 'ਚ ਬਣੀ ਬਣੀ ਕਿਹੜੇ 'ਚੋਂ ਨਿਕਲੀ। ਤੇ ਇੱਕ ਨੌਜਵਾਨ ਲੜਕੀ ਨੂੰ ਮੌਤ ਦੇ ਘਾਟ ਉਤਾਰ ਕੇ ਵੀ ਇਹ ਚੀਜ਼ਾਂ ਰੁਕ ਨਹੀਂ ਰਹੀਆਂ, ਫਿਰ ਇਹ ਇਹ ਫਿਰ ਕਿ ਫਿਰ ਉਹਦੇ ਮਾਰਨ ਦਾ ਤਾਂ ਕੋਈ ਫਾਇਦਾ ਨਹੀਂ ਨਾ ਹੋਇਆ।
ਮੇਰੀ ਗੱਲ ਸੁਣੋ, ਉਹਦਾ ਉਹਦਾ ਮੈਂ ਤੁਹਾਨੂੰ ਦੱਸਦੀ ਹਾਂ, ਕਿੰਨੇ ਬੰਦਿਆਂ ਨੇ ਹੱਥ ਜੋੜ ਜੋੜ ਮਾਫੀ ਮੰਗੀ, ਮੰਗੀ ਜਾਂ ਨਹੀਂ ਮੰਗੀ?
ਹੂੰ।
ਕਿੰਨੇ ਜਾਣਿਆਂ ਨੇ ਸੋਸ਼ਲ ਮੀਡੀਆ ਅਕਾਊਂਟ ਡਿਲੀਟ ਕਰਤੇ?
ਹੂੰ।
ਰੋ ਰਹੀਆਂ ਸੀ ਨਾ ਆ ਕੇ।
ਹੂੰ।
ਈਵਨ ਇਹਨਾਂ ਦੇ ਗੋਡ ਫਾਦਰ ਅਖਵਾਉਣ ਵਾਲੀਆਂ ਕੁੜੀਆਂ ਵੀ ਅੱਜ ਸੋਸ਼ਲ ਮੀਡੀਆ ਦੇ ਉੱਤੇ ਬੈਠ ਕੇ ਜਿਹੜਾ ਇਹ ਅਗਰੈਸਿਵ ਹੋ ਰਹੀਆਂ ਨੇ, ਉਹਨਾਂ 'ਚ ਵੀ ਗੁੱਸਾ ਹੈ।
ਨਹੀਂ, ਤੁਸੀਂ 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 ਭੈਣੇ ਸਾਰਿਆਂ ਨੂੰ ਨਹੀਂ ਕਹਿ ਸਕਦੇ। ਇੱਕ ਮੈਨੂੰ ਲੱਗਦਾ ਬਾਹਰਲੇ ਦੇਸ਼ ਬੈਠੀ ਆ, ਉਹ ਬੜੇ ਗੁੱਸੇ ਨਾਲ ਬੋਲਦੀ ਹੈ, ਤੁਸੀਂ ਦੇਖੀ ਹੋਣੀ ਆ।
ਹਾਂ,
ਉਹ ਕਹਿੰਦੀ ਆ ਜੀ ਮੇਰਾ ਕਰ ਲਓ ਕੀ, ਮੇਰੇ ਘਰੇ ਲੱਖ ਰੁਪਇਆ ਮਹੀਨੇ ਦਾ ਦੇ ਜਾ ਕਰੋ ਤੇ ਮੈਂ ਇਹ ਗੰਦ ਪਾਉਣੋਂ ਹਟ ਜਾਊ।
ਮੈਨੂੰ ਲੱਗ ਮੈਨੂੰ ਲੱਗਦਾ ਹੰਕਾਰ 'ਚ ਨਹੀਂ ਬੰਦੇ ਨੂੰ ਕਦੇ ਆਉਣਾ ਚਾਹੀਦਾ, ਕਦੇ ਵੀ ਹੰਕਾਰ 'ਚ ਨਹੀਂ ਆਉਣਾ ਚਾਹੀਦਾ।
ਜੀ।
ਜੇ ਤੁਹਾਨੂੰ ਇਹ ਹੰਕਾਰ ਹੈ ਕਿ ਤੁਹਾਡੇ ਕੋਲ ਫੇਮ ਆ, ਠੀਕ ਹੈ, ਤਾਂ ਫੇਮ ਦੇ ਘਾਟੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੂੰ ਵੀ ਹੈ ਨਹੀਂਗੇ।
ਹੂੰ। ਹੂੰ।
ਉਹਨਾਂ ਦਾ ਅੱਜ ਸੋਸ਼ਲ ਮੀਡੀਆ ਤੇ ਅਕਾਊਂਟ ਨਹੀਂ ਹੋਣਾ ਆਪਦਾ, ਫਿਰ ਵੀ ਉਹਨਾਂ ਨੂੰ ਕਿੰਨੀ ਜਨਤਾ ਪਸੰਦ ਕਰਦੀ ਹੈ।
ਹੂੰ। ਜੀ।
ਫੇਮ ਕੋਈ ਸਾਡੇ ਜਿਹੜੇ ਯੋਧੇ ਜੇਲ੍ਹਾਂ ਦੇ ਵਿੱਚ ਬੈਠੇ ਉਹਨਾਂ ਕੋਲ ਘੱਟ ਹੈ?
ਹੂੰ। ਉਹਨਾਂ ਦੇ ਕਰਮਾਂ ਨੂੰ ਕੀਤਾ ਜਾ ਸਕਦਾ, ਹਾਂ, ਉਹਨਾਂ ਕਰਮਾਂ ਨੂੰ।
ਕੰਮਾਂ ਨੂੰ ਕੰਮ ਨੂੰ ਫੇਮ ਮਿਲਣਾ ਚਾਹੀਦਾ ਆ, ਜ਼ਰੂਰੀ ਥੋੜੀ ਹੈ ਤੁਹਾਡੀ ਆਈਡੀ ਨੂੰ ਫੇਮ ਮਿਲਣਾ ਚਾਹੀਦਾ ਆ।
ਬਿਲਕੁਲ। ਹੂੰ।
ਇਹ ਜ਼ਰੂਰੀ ਨਹੀਂ ਹੈਗਾ ਵੀ ਆਈਡੀ ਦੇ ਉੱਤੇ ਫੋਲੋਅਰ ਵੱਧ ਗਏ ਤੇ ਇਹ ਫੇਮ ਹੈ।
ਹੂੰ।
ਫੇਮ।